ਆਪਣਾ ਬਾਜ਼ਾਰ ਦੀਆਂ ਦੋ ਬ੍ਰਾਂਚਾਂ ਚਲਾ ਰਿਹਾ। ਅਸੀਂ ਅੱਗੇ ਵੀ ਖੋਲ੍ਹਣ ਦੀ ਬਣਾ ਰਹੇ ਹਾਂ, ਕਈ ਪਲਾਨਾਂ ਸਾਡੀਆਂ ਚੱਲਦੀਆਂ।
ਤੇ ਰਿਚਮੰਡ ਹਿੱਲ ਦੇ ਵਿੱਚ ਸਾਡੀ ਕਮਿਊਨਿਟੀ ਨੂੰ ਇਸ ਸਾਈਜ਼ ਦੇ ਪਾਰਟੀ ਹਾਲ ਦੀ ਜ਼ਰੂਰਤ ਸੀ, ਜਿਹਦੇ ਵਿੱਚ ਤਕਰੀਬਨ 100 125 ਬੰਦਾ ਇਕੱਠਾ ਹੋ ਕੇ ਤਾਂ ਆਪਣਾ small get together, not the big one.
ਅੱਜ ਲੱਕੀ ਵੀਰ ਨੇ ਜਿਹੜਾ ਜੌਹਲ ਸਾਹਿਬ ਉਹਨਾਂ ਦੀ ਮਦਦ ਦੇ ਨਾਲ ਲੱਕੀ ਦੇ ਪਰਿਵਾਰ ਨੇ ਇਹ ਜਿਹੜਾ ਰੈਸਟੋਰੈਂਟ ਖੋਲ੍ਹਿਆ, ਪਾਰਟੀ ਹਾਲ ਪੈਰਾਡਾਈਜ਼, ਅਸੀਂ ਇਹਨਾਂ ਨੂੰ ਸਿੱਖ ਕਲਚਰ ਸੁਸਾਇਟੀ ਵੱਲੋਂ, ਸੰਤ ਬਾਬਾ ਪ੍ਰੇਮ ਸਿੰਘ ਸੁਸਾਇਟੀ ਵੱਲੋਂ ਤੇ ਬਾਕੀ ਜਥੇਬੰਦੀਆਂ ਨੂੰ ਇਹਨਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ।
ਇੱਥੇ 100 ਤੋਂ ਲੈ ਕੇ 150 ਬੰਦੇ ਦੀ ਪਾਰਟੀ ਕੀਤੀ ਜਾ ਸਕਦੀ ਹੈ ਤੇ ਇੱਥੇ ਬੈਸਟ ਫੂਡ ਤੇ ਬੈਸਟ ਸਰਵਿਸ ਦੇਵਾਂਗੇ। ਇੱਕ ਵਾਰੀ ਪਲੀਜ਼ ਮੌਕਾ ਦਿਓ ਤੇ ਆਓ।
ਪਹਿਲੇ ਤਾਂ ਅਸੀਂ ਆਪਣੇ ਬ੍ਰਦਰ ਲੱਕੀ ਨੂੰ ਤੇ ਗੈਰੀ ਨੂੰ ਵਧਾਈ ਦਿੰਦੇ ਹਾਂ, ਜਿਨ੍ਹਾਂ ਨੇ ਹਾਲ ਖੋਲ੍ਹਿਆ। ਸਾਡੀ ਫਤਿਹ ਐਂਟਰਟੇਨਮੈਂਟ ਸਾਰੀ ਇੱਥੇ ਹੀ ਆ ਜੀ।
ਆਪਣੀਆਂ ਸੇਵਾਵਾਂ ਦੇ ਨਾਲ ਰਿਚਮੰਡ ਹਿੱਲ ਦੇ ਵਿੱਚ ਪਹਿਲਾਂ ਹੀ ਕਮਿਊਨਿਟੀ ਦਾ ਦਿਲ ਜਿੱਤ ਚੁੱਕੇ ਲੱਕੀ ਸਿੰਘ ਹੁਣ ਫਿਰ ਤੋਂ ਗੈਰੀ ਦੇ ਨਾਲ ਰਲ ਕੇ ਤੁਹਾਡੇ ਲਈ ਲੈ ਕੇ ਆ ਰਹੇ ਨੇ ਪੈਰਾਡਾਈਜ਼ ਪਾਰਟੀ ਹੱਬ, ਜਿਸ ਦੀ ਗ੍ਰੈਂਡ ਓਪਨਿੰਗ ਜਸਵਿੰਦਰ ਸਿੰਘ ਜੌਹਲ ਦੇ ਵੱਲੋਂ ਰਿਬਨ ਕੱਟ ਕੇ ਕੀਤੀ ਗਈ। ਆਪਣਾ ਬਾਜ਼ਾਰ ਦੇ ਰਿਚਮੰਡ ਹਿੱਲ ਦੇ ਵਿੱਚ ਦੋ ਵੱਡੇ ਸਟੋਰ ਅਤੇ ਦੇਸੀ ਕਿੰਗ ਨਾਮ ਦਾ ਰੈਸਟੋਰੈਂਟ ਹੈ, ਜੋ ਕਿ ਲੱਕੀ ਹੁਰਾਂ ਦੇ ਵੱਲੋਂ ਚਲਾਏ ਜਾ ਰਹੇ ਨੇ। ਹੁਣ ਲੱਕੀ ਅਤੇ ਗੈਰੀ ਦੀ ਜੋੜੀ ਦੇ ਵੱਲੋਂ ਮਿਲ ਕੇ ਨਿਊਯਾਰਕ ਦੇ ਰਿਚਮੰਡ ਹਿੱਲ ਦੇ ਵਿੱਚ ਪੈਰਾਡਾਈਜ਼ ਪਾਰਟੀ ਹੱਬ ਖੋਲ੍ਹਿਆ ਗਿਆ ਹੈ, ਜਿਸ ਦੀ ਗ੍ਰੈਂਡ ਓਪਨਿੰਗ ਹੋ ਚੁੱਕੀ ਹੈ। ਜਸਵਿੰਦਰ ਸਿੰਘ ਜੌਹਲ ਹੁਣਾਂ ਦੇ ਵੱਲੋਂ ਰਿਬਨ ਕੱਟ ਕੇ ਇਸ ਹਾਲ ਦੀ ਓਪਨਿੰਗ ਕੀਤੀ ਗਈ। ਇਸ ਵਿੱਚ ਲਗਭਗ 100 ਲੋਕਾਂ ਦੀ ਗੈਦਰਿੰਗ ਕੀਤੀ ਜਾ ਸਕਦੀ ਹੈ ਅਤੇ ਛੋਟੇ ਪ੍ਰੋਗਰਾਮ ਜਿਵੇਂ ਕਿ ਜਾਗੋ, ਬਰਥਡੇ ਪਾਰਟੀ, ਰਿੰਗ ਸੈਰੇਮਨੀ ਅਤੇ ਸੈਮੀਨਾਰ ਕੀਤੇ ਜਾ ਸਕਦੇ ਨੇ, ਜਿਸ ਸੰਬੰਧੀ ਜਸਵਿੰਦਰ ਜੌਹਲ, ਹਰਬੰਸ ਢਿੱਲੋਂ ਅਤੇ ਲੱਕੀ ਸਿੰਘ ਨੇ ਜਾਣਕਾਰੀ ਦਿੱਤੀ।
ਅੱਜ ਸਾਡੇ ਸਾਰਿਆਂ ਲਈ ਬੜਾ ਖੁਸ਼ੀ ਦਾ ਦਿਹਾੜਾ ਆ ਕਿ ਲੱਕੀ ਨੂੰ ਸਾਡੇ ਨਾਲ ਜੁੜੇ ਨੂੰ ਤਕਰੀਬਨ 10 ਸਾਲ ਹੋ ਗਏ ਆ। ਆਪਣਾ ਬਾਜ਼ਾਰ ਦੀਆਂ ਦੋ ਬ੍ਰਾਂਚਾਂ ਚਲਾ ਰਿਹਾ। ਅਸੀਂ ਅੱਗੇ ਵੀ ਖੋਲ੍ਹਣ ਦੀ ਬਣਾ ਰਹੇ ਹਾਂ, ਕਈ ਪਲਾਨਾਂ ਸਾਡੀਆਂ ਚੱਲਦੀਆਂ। ਅੱਜ ਇਹਨਾਂ ਨੇ ਪੈਰਾਡਾਈਜ਼ ਇੱਥੇ ਓਪਨਿੰਗ ਕੀਤੀ ਆ, ਸਾਰੀ ਕਮਿਊਨਿਟੀ ਇੱਥੇ ਆਈ ਆ। ਸਾਡੇ ਸਾਰਿਆਂ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ। ਜਸ punjabi ਤੋਂ ਪੈਨੀ ਭੈਣ ਜੀ ਹੁਣੀ ਆਏ ਆ, ਉਹਨਾਂ ਨੂੰ ਜੀ ਆਇਆਂ ਸਾਰਿਆਂ ਨੂੰ, ਸਾਡੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਪਰਮਾਤਮਾ ਕਰੇ ਆਉਣ ਵਾਲੇ ਸਮੇਂ ਦੇ ਵਿੱਚ ਬੜੀਆਂ ਤਰੱਕੀਆਂ ਕਰੇ।
ਅੱਜ ਲੱਕੀ ਵੀਰ ਨੇ ਜਿਹੜਾ ਜੌਹਲ ਸਾਹਿਬ ਉਹਨਾਂ ਦੀ ਮਦਦ ਦੇ ਨਾਲ ਲੱਕੀ ਦੇ ਪਰਿਵਾਰ ਨੇ ਇਹ ਜਿਹੜਾ ਰੈਸਟੋਰੈਂਟ ਖੋਲ੍ਹਿਆ, ਪਾਰਟੀ ਹਾਲ ਪੈਰਾਡਾਈਜ਼, ਅਸੀਂ ਇਹਨਾਂ ਨੂੰ ਸਿੱਖ ਕਲਚਰ ਸੁਸਾਇਟੀ ਵੱਲੋਂ, ਸੰਤ ਬਾਬਾ ਪ੍ਰੇਮ ਸਿੰਘ ਸੁਸਾਇਟੀ ਵੱਲੋਂ ਤੇ ਬਾਕੀ ਜਥੇਬੰਦੀਆਂ ਨੂੰ ਇਹਨਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਇਹ ਰਿਚਮੰਡ ਆ ਜਿਹੜੀ, ਇਹ ਪੰਜਾਬੀਆਂ ਦੀ ਰਾਜਧਾਨੀ ਆ। ਇੱਥੇ ਆਪਣਾ ਬਾਜ਼ਾਰ ਦੇ 4-5 ਸਟੋਰ ਆ, ਇੱਥੇ ਫਾਈਵ ਬੋਰੋ ਬਿਲਡਿੰਗ ਸਪਲਾਈ ਆ, ਇੱਥੇ ਹੋਰ ਵੀ ਬਹੁਤ ਜ਼ਿਆਦਾ ਜਿਹੜੇ ਲਾਗੇ ਛਾਗੇ ਜਿਹੜੇ ਸਟੋਰ ਖੁੱਲ੍ਹੇ ਆ। ਅਸੀਂ ਸਮਝਦੇ ਹਾਂ ਵੀ ਇਹ ਪੰਜਾਬੀਆਂ ਦਾ ਗੜ੍ਹ ਆ।
ਤੇ ਹੁਣ ਅਸੀਂ ਇਹ ਵੀ ਸਮਝਦੇ ਹਾਂ ਵੀ ਇੱਥੇ ਬੜੀ ਵਧੀਆ ਗੱਲ ਆ ਵੀ ਜਿਹੜੀ 102 ਪੁਲਿਸਿੰਗ ਦੀ ਜਿਹੜੀ ਇੰਚਾਰਜ ਆ, ਸੀਓ ਆ, ਉਹ ਵੀ ਪੰਜਾਬੀ ਆ, ਸਾਡੀ ਬੀਬੀ ਭੁੱਲਰ ਆ। ਬੜੀ ਮਿਹਨਤ ਦੇ ਨਾਲ ਉਹਨਾਂ ਨੂੰ ਲੈ ਕੇ ਆਏ ਆ। ਆਪਣੇ ਮੁੰਡੇ ਵੀ ਉੱਥੇ ਬੜੇ ਪੰਜਾਬੀ ਆ। ਇਹ ਜਿਹੜਾ ਬਿਜ਼ਨਸ ਆ, ਹਮੇਸ਼ਾ ਜਿੱਦਾਂ ਜੌਹਲ ਸਾਹਿਬ ਨੇ ਦੱਸਿਆ, ਜੌਹਲ ਸਾਹਿਬ ਦਾ ਮੈਂ ਇੱਕ ਇੱਕ ਆਪਣੇ ਬਾਜ਼ਾਰ ਦੀ ਗੱਲ ਦੱਸਣਾ ਚਾਹੁੰਦਾ ਹਾਂ ਕਿ ਜਿੰਨੇ ਵੀ ਨਗਰ ਕੀਰਤਨ ਨਿਊਯਾਰਕ ਦੇ ਵਿੱਚ ਨਿਕਲਦੇ ਹਨ, ਸਾਰਿਆਂ ਦੀ ਪ੍ਰਸ਼ਾਦ ਦੀ ਸੇਵਾ, ਕੋਈ ਵੀ ਬਿਲਡਿੰਗ ਦੀ, ਜਿੱਦਾਂ ਲੱਕੀ ਆ ਇੱਧਰ ਵੀ ਕੋਈ ਬਿਲਡਿੰਗ ਬਣਾਉਣੀ ਹੋਵੇ ਜਾਂ ਕੋਈ ਵੀ ਜਿਹੜੀ ਧਾਰਮਿਕ ਜਗ੍ਹਾ ਲੈਣੀ ਹੋਵੇ ਜਾਂ ਕਬੱਡੀ ਦੇ ਟੂਰਨਾਮੈਂਟ ਹੋਣ ਜਾਂ ਨੈਸ਼ਨਲ ਨਾਈਟ ਹੋਵੇ, ਸਾਰੇ ਪ੍ਰੋਗਰਾਮ ਦੇ ਵਿੱਚ ਜੌਹਲ ਸਾਹਿਬ ਤੇ ਲੱਕੀ ਹਮੇਸ਼ਾ ਵੱਧ ਚੜ੍ਹ ਕੇ ਹਮੇਸ਼ਾ ਮਦਦ ਕਰਦੇ ਆ।
ਤੇ ਆਪਾਂ ਪੈਰਾਡਾਈਜ਼ ਹੋਲ ਦੀ ਅੱਜ ਸ਼ੁਰੂਆਤ ਕੀਤੀ ਹੈਗੀ ਏ ਤੇ ਅੱਜ ਓਪਨਿੰਗ ਸੀ ਪੈਰਾਡਾਈਜ਼ ਹੋਲ ਦੀ। ਇੱਥੇ 100 ਤੋਂ ਲੈ ਕੇ 150 ਬੰਦੇ ਦੀ ਪਾਰਟੀ ਕੀਤੀ ਜਾ ਸਕਦੀ ਏ ਤੇ ਇੱਥੇ ਬੈਸਟ ਫੂਡ ਤੇ ਬੈਸਟ ਸਰਵਿਸ ਦਵਾਂਗੇ। ਇੱਕ ਵਾਰੀ ਪਲੀਜ਼ ਮੌਕਾ ਦਿਓ ਤੇ ਆਓ।
ਇਹ ਨਵਾਂ ਹਾਲ 116 101 ਐਵਨਿਊ ਰਿਚਮੰਡ ਹਿੱਲ ਤੇ ਖੋਲ੍ਹਿਆ ਗਿਆ, ਜਿੱਥੇ ਸਭ ਤੋਂ ਪਹਿਲਾਂ ਅਰਦਾਸ ਬੇਨਤੀ ਕੀਤੀ ਗਈ, ਜਿਸ ਤੋਂ ਬਾਅਦ ਜਸਵਿੰਦਰ ਸਿੰਘ ਜੌਲ ਹੁਣਾਂ ਦੇ ਵੱਲੋਂ ਰਿਬਨ ਕੱਟ ਕੇ ਇਸ ਹਾਲ ਦੀ ਓਪਨਿੰਗ ਕੀਤੀ ਗਈ। ਇਸ ਮੌਕੇ ਪਹੁੰਚੇ ਹੋਏ ਸਾਰੇ ਹੀ ਮਹਿਮਾਨਾਂ ਦੇ ਲਈ ਖਾਣ ਪੀਣ ਦਾ ਖਾਸ ਪ੍ਰਬੰਧ ਕੀਤਾ ਗਿਆ ਸੀ ਅਤੇ ਸਾਰੇ ਹੀ ਪਹੁੰਚੇ ਹੋਏ ਲੋਕਾਂ ਨੇ ਲੱਕੀ ਅਤੇ ਗੈਰੀ ਨੂੰ ਮੁਬਾਰਕਬਾਦ ਦਿੱਤੀ।
ਪਹਿਲਾਂ ਤਾਂ ਮੈਂ ਲੱਕੀ ਭਾਜੀ ਨੂੰ ਪੈਰਾਡਾਈਜ਼ ਜਿਹੜਾ ਪਾਰਟੀ ਹਾਲ ਖੋਲ੍ਹਣ ਦੀ ਲੱਖ ਲੱਖ ਵਧਾਈ ਦਿੰਦਾ। ਮੇਰਾ ਖਿਆਲ ਆ ਵੀ ਰਿਚਮੰਡ ਹਿੱਲ ਦੇ ਵਿੱਚ ਸਾਡੀ ਕਮਿਊਨਿਟੀ ਨੂੰ ਇਸ ਸਾਈਜ਼ ਦੇ ਪਾਰਟੀ ਹਾਲ ਦੀ ਜ਼ਰੂਰਤ ਸੀ, ਜਿਹਦੇ ਵਿੱਚ ਤਕਰੀਬਨ 100 125 ਬੰਦਾ ਇਕੱਠਾ ਹੋ ਕੇ ਤਾਂ ਆਪਣਾ small get together, not the big one, ਔਰ ਉਹ ਜਿਹੜੀ ਕਮੀ ਸੀ ਉਹਦੀ ਪੂਰਤੀ ਕੀਤੀ ਹੈਗੀ। ਔਰ ਮੈਂ ਸਮਝਦਾ ਵੀ ਇਹ ਇੱਕ ਹੋਰ ਸਾਡੀ ਕਮਿਊਨਿਟੀ ਦਾ ਇੱਕ ਅਗਾਂਹ ਵਧੂ ਸਟੈਪ ਆ ਔਨ ਪੰਜਾਬ ਐਵਨਿਊ। ਸਾਰੇ 101 ਐਵਨਿਊ ਕਹਿੰਦੇ, ਮੈਂ ਲੋਕਾਂ ਨੂੰ ਕਹਿੰਦਾ ਪੰਜਾਬ ਐਵਨਿਊ ਕਹੋ, ਕਿਉਂਕਿ ਪੰਜਾਬ ਐਵਨਿਊ ਬਣ ਚੁੱਕਾ ਆ ਔਰ ਗੂਗਲ ਤੇ ਵੀ ਜੇ ਪੰਜਾਬ ਐਵਨਿਊ ਆਉਂਦਾ ਆ ਤਾਂ ਸੋ ਪੰਜਾਬ ਐਵਨਿਊ ਦੇ ਉੱਤੇ ਆਪਣਾ ਜਿਹੜਾ ਬੋਲਬਾਲਾ ਕਾਇਮ ਕਰਨਾ ਆ ਪੰਜਾਬੀਅਤ ਦਾ, ਉਸ ਚੀਜ਼ ਦੀ ਮੈਂ ਲੱਖ ਲੱਖ ਵਧਾਈ ਦਿੰਦਾ।
ਪਹਿਲੇ ਤਾਂ ਅਸੀਂ ਆਪਣੇ ਬ੍ਰਦਰ ਲੱਕੀ ਨੂੰ ਤੇ ਗੈਰੀ ਨੂੰ ਵਧਾਈ ਦਿੰਦੇ ਹਾਂ, ਜਿਨ੍ਹਾਂ ਨੇ ਹਾਲ ਖੋਲ੍ਹਿਆ। ਸਾਡੀ ਫਤਿਹ ਐਂਟਰਟੇਨਮੈਂਟ ਸਾਰੀ ਇੱਥੇ ਹੀ ਆ ਜੀ, ਤੇ ਅਸੀਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਇਹਨਾਂ ਨੂੰ ਵੀ ਜਿਨ੍ਹਾਂ ਨੇ ਇਹ ਛੋਟਾ ਜਿਹਾ ਹਾਲ ਖੋਲ੍ਹਿਆ ਪਰ ਬਹੁਤ ਪਿਆਰਾ, ਛੋਟੀਆਂ ਪਾਰਟੀਆਂ ਵਾਸਤੇ, ਮੀਟ ਐਂਡ ਗਰੀਟ ਹੋਵੇ, ਕਮੇਟੀਆਂ ਚੱਲਦੀਆਂ ਆਪਣੇ ਬਰਥਡੇ ਪਾਰਟੀ ਵਾਸਤੇ। ਤੇ ਅਸੀਂ ਸਾਰਿਆਂ ਨੂੰ ਕਹਾਂਗੇ ਵੀ ਇੱਕ ਵਾਰੀ ਮੌਕਾ ਜ਼ਰੂਰ ਦਿਓ ਬ੍ਰਦਰ ਨੂੰ, ਜੇ ਵਧੀਆ ਲੱਗੇ ਤੇ ਅੱਗੇ ਵੀ ਤੁਸੀਂ ਸਾਰਿਆਂ ਨੂੰ ਦੱਸੋ।
ਅਸੀਂ ਲੱਕੀ ਭਾਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਆ। ਉਹਨਾਂ ਨੇ ਪੈਰਾਡਾਈਜ਼ ਜਿਹੜਾ ਹਾਲ ਹੈ, ਉਹ ਓਪਨ ਕੀਤਾ ਹੈ ਆਪਣਾ 101 ਐਵਨਿਊ ਤੇ। ਤੇ ਆਪਾਂ ਸਾਰਿਆਂ ਨੂੰ ਐਨਕਰੇਜ ਕਰਦੇ ਹਾਂ, ਆਪਣੀ ਕਮਿਊਨਿਟੀ ਨੂੰ, ਕਿ ਜੇ ਤੁਹਾਡੀ ਕੋਈ ਪਾਰਟੀ ਹੁੰਦੀ ਹੈ, ਫੈਮਿਲੀ ਪਾਰਟੀ, ਇੱਥੇ ਜ਼ਰੂਰ ਆਓ ਤੇ ਬੜਾ ਵਧੀਆ ਡੈਕੋਰੇਟਿਵ ਮਾਹੌਲ ਬਣਿਆ ਹੈ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੈ, ਬੜਾ ਕਨਵੀਨੀਅੰਟ ਹੈਗਾ ਹੈ। ਸੋ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਹੋਰ ਮੈਂ ਵੀ ਇਹੀ ਕਹਾਂਗੀ ਕਿ ਲੱਕੀ ਨੂੰ ਬਹੁਤ-ਬਹੁਤ ਮੁਬਾਰਕਾਂ। ਉਹਨਾਂ ਨੇ ਇੱਥੇ ਆਪਣਾ ਬਹੁਤ ਸੋਹਣਾ ਰਿਚਮੰਡ ਹਿੱਲ ਦੇ ਵਿੱਚ 101 ਦੇ ਉੱਤੇ ਪੈਰਾਡਾਈਜ਼ ਖੋਲ੍ਹਿਆ ਹੈਗਾ ਰੈਸਟੋਰੈਂਟ, ਬਹੁਤ ਹੀ ਅੱਛਾ। I think 100-150 ਬੰਦੇ ਆਰਾਮ ਨਾਲ ਇੱਥੇ ਗੈਦਰਿੰਗ ਕਰ ਸਕਦੇ ਹੈਗੇ ਨੇ। ਔਰ ਜਿੱਦਾਂ ਤੁਸੀਂ ਸਾਰਿਆਂ ਨੇ ਸਾਨੂੰ ਸਪੋਰਟ ਕੀਤਾ, ਮੈਂ ਚਾਹਾਂਗੀ ਤੁਸੀਂ ਇਹਨਾਂ ਨੂੰ ਵੀ ਜ਼ਰੂਰ ਸਪੋਰਟ ਕਰੋ।
ਰਿਚਮੰਡ ਹਿੱਲ ਵਿੱਚ ਅਜਿਹੇ ਹਾਲ ਦੀ ਬਹੁਤ ਜ਼ਿਆਦਾ ਲੋੜ ਸੀ ਜੋ ਕਿ ਛੋਟਾ ਹੋਵੇ। ਜ਼ਿਆਦਾਤਰ ਪਾਰਟੀਆਂ ਅਤੇ ਇਵੈਂਟ ਹੋਣ ਦੇ ਕਾਰਨ ਕਈ ਵਾਰ ਹਾਲ ਮਿਲਣੇ ਮੁਸ਼ਕਲ ਹੋ ਜਾਂਦੇ ਨੇ, ਜਿਸ ਕਰਕੇ ਲੱਕੀ ਅਤੇ ਗੈਰੀ ਹੋਰਾਂ ਦੇ ਇਸ ਉਪਰਾਲੇ ਦੀ ਸ਼ਲਾਘਾ ਹੋ ਰਹੀ ਹੈ ਅਤੇ ਉਹਨਾਂ ਵੱਲੋਂ ਵੀ ਸਭ ਨੂੰ ਇਸ ਨਵੇਂ ਹਾਲ ਦੇ ਵਿੱਚ ਵਿਜ਼ਿਟ ਕਰਨ ਦੀ ਅਪੀਲ ਕੀਤੀ ਗਈ ਹੈ। ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, Globalpunjabtv।
ਹੁਣ ਤੁਸੀਂ ਦੇਖ ਸਕਦੇ ਹੋ Global Punjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।